2023 ਮਾਡਲ ਆ।
ਹਾਂਜੀ।
ਇਹ ਵੀ CRD ਤੋਂ ਬਿਨਾਂ ਵਾਲਾ, ਪਹਿਲਾਂ ਵਾਲਾ ਵਾ।
ਠੀਕ ਆ।
ਓਲਡ ਮਾਡਲ ਆ।
ਹਾਂ।
ਇਹ ਚੱਲਿਆ ਸਰਵ ਜੀ 140 ਘੰਟੇ ਚੱਲਿਆ ਵਾ।
ਠੀਕ ਆ।
60 ਘੰਟੇ ਤੱਕ ਏਜੰਸੀ ਰਿਕਾਰਡ।
ਅੱਗੇ ਆਪਣਾ ਇਹ ਕਿੰਨੇ ਫੁੱਟ ਆ ਗਿਆ ਜੀ?
16-7 ਆ ਜੀ।
16-7।
ਇਹ ਜੀ ਦੋ ਸੀਜ਼ਨ ਚੱਲਿਆ ਵਾ, ਸਾਲ ਹੋ ਗਿਆ ਬਣੇ ਨੂੰ।
ਅੱਛਾ, ਸਾਲ ਹੋ ਗਿਆ ਇਹਨੂੰ ਬਣੇ ਨੂੰ।
ਡਬਲ ਜੈਕ ਚ ਆ ਜੀ ਇਹ ਵੀ।
ਠੀਕ ਆ।
ਮੱਛੀ ਔਕਾ ਦਾ ਗਾਰੰਟੀ ਨਾਲ ਬੰਦਾ ਸਾਰੇ ਟਰੈਕਟਰਾਂ 'ਚ ਕੋਈ ਬਾਹ ਕੇ ਵੀ ਲਿਜਾ ਸਕਦਾ ਵਾ।
ਹਾਂਜੀ।
ਕੋਈ ਬੰਦਾ ਕਹੇ ਬਾਹ ਕੇ ਚੈੱਕ ਕਰਨੇ ਆ, ਕਰਾ ਦਿੰਦੇ ਆਪਾਂ, ਉਹ ਵੀ ਕਰਾ ਦਈਦਾ ਵੀਰੇ।
ਹੂੰ, ਤਸੱਲੀ ਕਰਕੇ ਦਿੰਨੇ ਆ।
ਹਾਂ, 11,85,000 ਰੁਪਇਆ ਮੰਗਦੇ ਆ ਇਹਦਾ, ਮੌਕੇ ਤੇ ਹੋ ਜਾਊਗਾ ਵੱਧ।
1185।
ਹਾਂਜੀ, ਮੌਕੇ ਤੇ ਹੋ ਜਾਊਗਾ। ਪੂਰਾ ਵਧੀਆ ਓਕੇ ਆ, ਇਹਦਾ 3,05,000 ਰੁਪਇਆ।
3,05,000 ਰੁਪਈਆ।
ਹਾਂਜੀ।
ਠੀਕ ਆ ਜੀ। ਅਗਲਾ ਟਰਾਲਾ ਆਪਣਾ ਜੀ ਇਹ?
ਇਹ ਹੈਗਾ ਵੀਰੇ 14-7 ਆ। ਇਹ ਚੱਲਿਆ ਹੈਗਾ 700 ਘੰਟੇ ਜੀ।
700 ਘੰਟਾ।
ਹਾਂਜੀ, ਇਹ ਵੀ ਰੀਜਨਲ ਟਰੈਕਟਰ ਆ ਸਾਰਾ ਸਿਰੇ ਤੋਂ ਸਿਰੇ ਤਾਈਂ।
ਹਾਂਜੀ।
ਕੋਈ ਕਿਤੇ ਰੰਗ ਪੇਂਟ ਨਹੀਂ ਹੋਇਆ।
ਹਾਂਜੀ।
ਇੰਜਣ ਉਂਜਣ ਜਮਾ ਕਿਤੇ ਚਾਬੀ ਨਹੀਂ ਲੱਗੀ, ਕੋਈ ਖੁੱਲਿਆ ਨਹੀਂ ਕੁਛ ਵੀ ਇਹਦਾ।
ਹਾਂਜੀ ਬਾਈ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ।
ਤੇ ਕਿਵੇਂ ਆਪਣਾ ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ, ਕੰਮ ਕਾਰ ਵਧੀਆ, ਬਹੁਤ ਵਧੀਆ ਚੱਲਦਾ ਗਾਹਕ ਜਾਂਦੇ ਆ ਜੀ।
ਟਰੈਕਟਰਾਂ ਦਾ? ਹਾਂ, ਸੀਜ਼ਨ ਆ ਗਿਆ ਹੁਣ ਤਾਂ ਆਲੂਆਂ ਦਾ ਨਾ।
ਸੀਜ਼ਨ ਆ ਜੀ ਆਪਣੇ ਦਾ, ਆਫ ਸੀਜ਼ਨ 'ਚ ਵੀ ਵਿਕਦੇ ਆ ਜੀ, ਵਧੀਆ ਕੁਆਲਿਟੀ ਹੁੰਦੀ ਆਪਣੇ ਕੋਲੇ।
ਠੀਕ ਆ ਬਾਈ, ਕਿੰਨੇ ਖੜੇ ਆਪਣੇ ਕੋਲੇ ਅੱਜ ਟਰੈਕਟਰ?
ਹੈਗੇ ਵੀਰੇ 8-9 ਟਰੈਕਟਰ ਖੜੇ ਆ।
ਠੀਕ ਆ।
ਹਾਂਜੀ।
ਇਹ ਆਪਣਾ ਇਹਦੇ ਬਾਰੇ ਦੱਸੋ, ਨੋਵੋ।
ਇਹ ਵੀਰੇ 655 ਵਾ, 65 HP ਚ।
ਹਾਂਜੀ।
ਪੰਜਾਬ ਨੰਬਰ ਹੈ ਜੀ।
ਹਾਂਜੀ।
2023 ਮਾਡਲ ਆ ਵੀਰੇ। ਮੈਕੋ ਪੰਪ ਵਾਲਾ।
ਠੀਕ ਹੈ ਜੀ।
ਬਿਨਾਂ CRD ਤੋਂ, ਜਿਹਨੂੰ ਗਾਹਕ ਮੰਗਦਾ ਵਾ।
ਹਾਂਜੀ ਹਾਂਜੀ
ਹਾਂਜੀ, ਇਹਦਾ ਮੰਗਦੇ ਆ ਵੀਰੇ 10,65,000 ਰੁਪਇਆ।
ਠੀਕ ਹੈ ਜੀ। ਟਰੈਕਟਰ ਪੂਰਾ ਸਾਫ਼ ਆ?
ਪੂਰਾ ਸਾਫ ਆ ਸਾਰਾ, 500 ਘੰਟੇ ਹੀ ਆ।
500 ਘੰਟਾ ਜੀ।
ਹਾਂ, ਚਾਰ ਚੁਫੇਰੇ ਘੁਮਾ ਕੇ ਦਿਖਾ ਦਿਓ। ਸਿਸਟਮ ਨਾਲ ਆ।
ਅੱਛਾ, ਸਿਸਟਮ ਨਾਲ ਆ ਲੱਗਾ ਇਹਦੇ।
ਨਾਲ ਆ ਪੂਰਾ, ਐਂਪ ਵੂਫਰ ਪੇਟੀ ਲੱਗੀ ਆ 40,000 ਦੀ।
ਠੀਕ ਹੈ, 40,000 ਦਾ ਸਮਾਨ ਆ। ਠੀਕ ਹੈ ਬਾਈ। ਵੇਟ ਵੂਟ ਵੀ ਨਾਲ ਹੀ ਹੈ ਨਾ?
ਹਾਂਜੀ।
ਸਾਰਾ ਸਮਾਨ। ਅਗਲਾ ਟਰੈਕਟਰ ਆਪਣਾ?
ਅਗਲਾ ਵੀਰੇ ਹੈਗਾ 605।
ਹਾਂਜੀ ਹਾਂਜੀ।
ਇਹ 2022 ਮਾਡਲ ਆ।
ਠੀਕ ਹੈ ਜੀ।
ਇਹ ਚੱਲਿਆ ਵੀਰੇ 700 ਘੰਟਾ।
700 ਘੰਟਾ।
ਪੰਜਾਬ ਨੰਬਰ ਆ, ਫਸਟ ਓਨਰ ਹੈ ਜੀ।
ਹਾਂਜੀ।
ਬਹੁਤ ਸੋਹਣਾ ਟਰੈਕਟਰ, ਨਾਲ ਦੇ ਟਾਇਰ ਆ ਇਹਦੇ।
ਟਾਇਰ ਨਾਲ ਦੇ ਹੀ ਆ।
ਨਾਲ ਦੇ ਆ, ਛਤਰੀ ਵਗੈਰਾ ਨਾਲ ਹੀ ਦੇ ਦਾਂਗੇ ਵੀਰੇ।
ਠੀਕ ਹੈ ਜੀ।
ਚੇਂਜਰ ਵਾਲਾ ਵਾ।
ਚੇਂਜਰ
ਗੇਅਰ ਵਾਲਾ ਜਿਹਨੂੰ ਕਹਿੰਦੇ ਆ। ਤੇ ਦੇ ਦਾਂਗੇ ਵੀਰੇ ਆਪਾਂ 7,35,000 ਰੁਪਏ।
7 ਲੱਖ 35 ਦਾ।
ਹਾਂਜੀ।
ਠੀਕ ਆ ਜੀ।
ਰੀਜਨਲ ਆ ਸਾਰਾ ਸਿਰੇ ਤੋਂ ਸਿਰੇ ਤੇ ਰੀਜਨਲ।
ਟਾਇਰ ਵੀ ਨਾਲ ਦੇ ਆ ਨਾ?
ਨਾਲ ਦੇ ਵੀਰੇ।
ਟਾਇਰ ਪੂਰੇ ਚੰਗੇ ਪਏ ਆ।
ਪੂਰੇ ਚੰਗੇ।
ਹੂੰ ਹੂੰ ਹਾਂ, 90 ਪੈਸੇ ਹੈਗੇ ਟਾਇਰ।
90% ਟਾਇਰ ਪਏ ਨਾਲ। ਹਾਂਜੀ।
ਇਹ ਟਰੈਕਟਰ ਸਾਫ਼ ਬਹੁਤ ਆ।
ਹਾਂਜੀ ਜੀ, RX ਚ।
ਹਾਂਜੀ।
ਇਹ ਵੀ 2022 ਮਾਡਲ ਆ ਜੀ।
ਹਾਂਜੀ।
ਪੰਜਾਬ ਨੰਬਰ ਹੈ ਜੀ।
ਹਾਂਜੀ।
ਇਹ ਚੱਲਿਆ ਹੈਗਾ 700 ਘੰਟਾ ਜੀ।
700 ਘੰਟਾ।
ਹਾਂਜੀ, ਇਹ ਵੀ ਰੀਜਨਲ ਟਰੈਕਟਰ ਆ ਸਾਰਾ ਸਿਰੇ ਤੋਂ ਸਿਰੇ ਤਾਈਂ।
ਹਾਂਜੀ।
ਕੋਈ ਕਿਤੇ ਰੰਗ ਪੇਂਟ ਨਹੀਂ ਹੋਇਆ।
ਹਾਂਜੀ।
ਇੰਜਣ ਉਂਜਣ ਜਮਾ ਕਿਤੇ ਚਾਬੀ ਨਹੀਂ ਲੱਗੀ, ਕੋਈ ਖੁੱਲਿਆ ਨਹੀਂ ਕੁਛ ਵੀ ਇਹਦਾ।
ਹਾਂਜੀ।
ਇਹਦਾ ਮੰਗਦੇ ਵੀਰੇ 7,25,000 ਰੁਪਏ। ਇਹ ਵੀ ਸ਼ਟਰ ਗੇਅਰ ਵਾਲਾ।
ਠੀਕ ਆ।
ਤਿੰਨ ਸਪੀਡ ਵਾਲਾ ਟਰੈਕਟਰ ਹੈ ਵੀ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਆਈਪੀਟੀ ਵਾਲਾ।
7 ਲੱਖ 25,000 ਰੁਪਈਆ।
25,000। ਆਈਪੀਟੀ ਵਾਲਾ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਦਾ।
3 ਸਪੀਡ।
Top model.
ਠੀਕ ਹੈ, ਟੌਪ ਮਾਡਲ।
ਹਾਂਜੀ।
ਵੇਟ ਬੂਟ।
ਇਹ ਵੀ ਸਿਰੇ ਤੋਂ ਸਿਰੇ ਤੇ ਰੀਨਲ ਪਿਆ, ਵੇਟ ਬੂਟ ਨਾਲ ਆ ਜੀ।
ਹਾਂ, ਵੇਟ ਬੂਟ ਨਾਲ ਆ ਨਾ।
ਹਾਂ, ਕੰਪਨੀ ਦਾ।
ਪੂਰਾ ਹੀ ਨਵਾਂ ਪਿਆ ਟਰੈਕਟਰ ਤਾਂ।
ਹਾਂਜੀ ਹਾਂਜੀ, 700 ਘੰਟੇ ਚੱਲੇ।
ਇਹ 605 ਕਿਹੜਾ ਮਾਡਲ ਆ ਬਾਈ ਆਪਣਾ?
ਇਹ 2019 ਮਾਡਲ ਆ ਵੀਰੇ, 4x4 ਆ।
ਹਾਂਜੀ, ਠੀਕ ਹੈ ਜੀ।
ਇਹ ਵੀ ਸ਼ਟਰ ਗੇਅਰ ਵਾਲਾ ਵਾ।
ਹਾਂਜੀ,
ਫਾਈਬਰ ਛਤਰੀ ਨਾਲ ਹੈਗੀ, ਉੱਪਰਲੀ ਕਨੋਪੀ ਮਿਲ ਜੂਗੀ।
ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ ਆ, ਸਾਰਾ ਚੱਲਿਆ 1000 ਘੰਟਾ ਜੀ।
1000 ਘੰਟਾ,
ਨਾਲ ਦੇ ਟਾਇਰ ਆ ਟਰੈਕਟਰ ਤੇ 80 ਪੈਸੇ।
80 ਪੈਸੇ ਟਾਇਰ ਪਏ।
ਚਾਬੀ ਕਿਤੇ ਟਰੈਕਟਰ ਨੂੰ ਲੱਗੀ ਨਹੀਂ ਗਈ।
ਹਾਂਜੀ ਹਾਂਜੀ।
ਪੰਜਾਬ ਨੰਬਰ ਆ ਜੀ।
ਹਾਂ,
ਇਹਦਾ ਮੰਗਦੇ ਵੀਰੇ 8,25,000 ਰੁਪਈਆ। ਹਾਂਜੀ ਹਾਂਜੀ, ਫਸਟ ਓਨਰ ਹੈ ਜੀ, ਨਗਦ ਕੈਸ਼ ਦਾ।
8,25,000 ਰੁਪਈਆ। ਠੀਕ ਆ, ਪੂਰਾ ਸਾਫ ਆ ਟਰੈਕਟਰ ਨਾ, ਜਮਾਂ ਨਵਾਂ ਪਿਆ ਟਰੈਕਟਰ।
ਹਾਂਜੀ, ਪੂਰਾ ਨਵਾਂ ਪਿਆ ਜੀ, 22-23 ਵਾਲੀ ਕੰਡੀਸ਼ਨ ਆ ਜੀ।
22-23 ਵਾਲੇ।
19 ਵਾਲਾ ਟਰੈਕਟਰ ਆ, 22-23 ਵਾਲੀ ਕੰਡੀਸ਼ਨ ਪਈ।
ਹਾਂ ਹਾਂ, 19 ਮਾਡਲ ਆ, ਪੂਰਾ ਸਾਫ ਆ।
ਹਾਂਜੀ ਹਾਂਜੀ, ਕਾਗਜ਼ ਪੱਤਰਾਂ ਦੀ ਗਾਰੰਟੀ ਆ ਜਮਾ।
ਹੂੰ ਹੂੰ
ਲੋਨ ਕਲੀਅਰ ਮਿਲਣਗੇ, ਪੰਜਾਬ ਨੰਬਰ ਮਿਲਣਗੇ ਆਪਾਂ ਨੂੰ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹ ਆਪਣਾ 655 ਬਾਈ।
ਇਹ 2022 ਮਾਡਲ ਆ ਜੀ। ਇਹ ਵੀ ਮੈਕੋ ਪੰਪ ਵਾਲਾ ਜੀ, 4x4, ਪੰਜਾਬ ਨੰਬਰ, ਫਸਟ ਓਨਰ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਆਪਣਾ ਲੋਕਲ ਹੀ ਨੰਬਰ ਆ ਜਗਰਾਉਂ ਦਾ ਜੀ। ਆ ਵੇਟ ਬੂਟ ਇਦਾਂ ਨਾਲ ਹੀ ਆ ਜੀ ਇਹਦੇ ਕੰਪਨੀ ਵਾਲੇ ਜੋ ਵੀ।
ਠੀਕ ਆ, ਵੇਟ ਨਾਲ ਆ। ਠੀਕ ਆ,
90% ਟਾਇਰ ਆ ਜੀ ਟਰੈਕਟਰ ਦੇ।
ਟਾਇਰ ਵੀ ਪੂਰੇ ਚੰਗੇ ਪਏ ਨਾ।
ਹਾਂਜੀ ਹਾਂਜੀ ਹਾਂਜੀ। ਇਹਦਾ ਮੰਗਦਾ ਵੀਰੇ 10,45,000 ਰੁਪਈਆ। ਮੌਕੇ ਤੇ ਲੈਸ ਹੋ ਜਾਊਗਾ, ਮਾਨਤਾਨ ਸਾਰੇ ਟਰੈਕਟਰਾਂ 'ਚ ਹੀ ਹੋ ਜਾਊਗਾ।
10 ਲੱਖ 10.45 ਆ।
10.45 ਆ, ਸਾਰੇ ਟਰੈਕਟਰਾਂ 'ਚ ਹੀ ਹੋਊਗਾ ਜੀ।
ਹਾਂ, ਬਾਕੀ ਮੌਕੇ ਤੇ ਕਰ ਦਿੰਨੇ ਤੁਸੀਂ। ਹਾਂ ਹਾਂ ਹਾਂ, ਉਹ ਸੌਦਾ।
ਮਾਨਤਾਨ ਨੂੰ ਆ ਕੇ ਬੰਦਾ ਪਸੰਦ ਕਰੇ, ਸੌਦੇ ਨੂੰ ਸੌਦਾ ਕਰਨਗੇ, ਹੋ ਜਾਊਗਾ ਲੈਸ।
ਜਦੋਂ ਸੌਦਾ ਹੁੰਦਾ ਯਾਨੀ ਉਦੋਂ ਕਰ ਹੀ ਦਿੰਨੇ ਆ ਡਿਸਕਾਊਂਟ।
ਹਾਂਜੀ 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 ਹਾਂ ਵੀਰੇ।
ਠੀਕ ਆ। ਇਹ 56 ਵੀ ਬਾਈ।
56 ਵੀ ਵੀਰੇ 2023 ਮਾਡਲ ਆ।
ਹਾਂਜੀ,
ਇਹ ਵੀ CRD ਤੋਂ ਬਿਨਾਂ ਵਾਲਾ, ਪਹਿਲਾਂ ਵਾਲਾ ਵਾ, ਓਲਡ ਮਾਡਲ ਆ।
ਠੀਕ ਆ। ਹਾਂ,
ਇਹ ਚੱਲਿਆ ਸਰਵ ਜੀ 140 ਘੰਟੇ ਚੱਲਿਆ ਵਾ ਇਹਦਾ।
ਠੀਕ ਆ।
60 ਘੰਟੇ ਤੱਕ ਏਜੰਸੀ ਰਿਕਾਰਡ ਸਰਵਿਸ ਹੋਈ ਵੀ ਆ।
ਠੀਕ ਆ।
ਸਾਰਾ ਰੀਜਨਲ ਟਰੈਕਟਰ ਆ, ਫਸਟ ਓਨਰ ਆ।
ਹੂੰ ਹੂੰ।
ਲੋਨ ਕਲੀਅਰ ਆ, ਪਹਿਲਾਂ ਲੋਨ ਸੀਗਾ ਟਰੈਕਟਰ ਤੇ, ਇਸ ਟਾਈਮ ਮੌਕੇ ਤੇ ਕਲੀਅਰ ਹੋ ਗਿਆ। ਥੋੜਾ ਜਿਹਾ ਕਰਾਇਆ ਸੀ ਬੰਦੇ ਨੇ।
ਹਾਂਜੀ ਹਾਂਜੀ
ਇਹਦੇ ਨਾਲ ਵੇਟ ਲੱਗੇ ਹੋਏ ਆ ਚੱਕਿਆਂ ਨੂੰ, ਬਾਹਰ ਅਸੈਸਰੀ ਜਿਹੜੀ ਲਹਿਦਾ ਲੱਗੀ ਆ, ਮੂਹਰਲੇ ਵੇਟ ਲੱਗੇ ਆ, ਡੈਕ ਲੱਗਾ ਤੇ ਵੱਡੀ ਹੁੱਕ ਲੱਗੀ ਆ ਮਗਰ 15,000 ਰੁਪਏ ਵਾਲੀ।
ਹਾਂਜੀ। ਠੀਕ ਆ ਜੀ, 15,000 ਵਾਲੀ ਹੁੱਕ ਆ।
ਹਾਂਜੀ ਹਾਂਜੀ, ਇਹਦਾ 13.5 ਲੱਖ ਰੁਪਈਆ ਮੰਗਦੇ ਆ ਵੀਰੇ, ਜਮਾ ਨਵਾਂ ਟਰੈਕਟਰ, ਗਾਰੰਟੀ ਵੀ ਟਰੈਕਟਰ।
ਠੀਕ ਆ, ਪੂਰਾ ਨਵਾਂ ਪਿਆ ਟਰੈਕਟਰ ਤਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਚੱਲਿਆ ਚੱਲਿਆ ਥੋੜਾ ਲੱਗਦਾ।
140 ਘੰਟੇ ਚੱਲਿਆ ਜੀ ਸਰ।
ਹਾਂ, 140 ਘੰਟੇ ਦਾ ਫਿਰ ਕੁਛ ਵੀ ਨਹੀਂ।
ਹਾਂ, ਨਵਾਂ ਟਰੈਕਟਰ ਆ ਜੀ ਜਮਾ। ਇਹ ਹੁਣ ਏਜੰਸੀ ਚੋਂ ਮਿਲਦਾ ਨਹੀਂ, ਬੰਦ ਹੋ ਗਿਆ ਜੀ ਟਰੈਕਟਰ।
ਹੂੰ। ਹਾਂ, ਮਿਲਦੇ ਨੇ, CRD ਆਉਣ ਲੱਗ ਗਏ ਨਾ।
ਹਾਂਜੀ
CRD ਤੋਂ ਡਰਦੇ ਆਪਣੇ ਬੰਦੇ।
ਹਾਂਜੀ ਹਾਂਜੀ। ਉਹ ਡੈਕ ਡੁੱਕ ਇਦਾਂ ਨਾਲ ਹੀ ਦੇ ਦੇਣਾ ਆਪਾਂ ਜਿੱਦਾਂ ਆ। ਵੇਟ ਬੂਟ ਵੀ ਲਾਵਾ ਤੇ ਲੱਗੇ ਹੋਏ ਆ, ਕੰਪਨੀ ਨਹੀਂ ਦਿੰਦੀ ਨਹੀਂ, ਲਵਾਏ ਹੋਏ ਆ।
ਠੀਕ ਹੈ ਜੀ। ਹਾਂਜੀ, ਠੀਕ ਆ, ਪੂਰੇ ਚੰਗੇ ਵੇਟ ਵੀ ਨਾ।
ਹਾਂਜੀ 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 ਹਾਂਜੀ।
ਇਹ 5405 ਆਪਣਾ ਜੀ।
ਹਾਂਜੀ, ਇਹ ਵੀ 4x4 ਚ ਆ ਗਿਆ ਜੀ।
ਹਾਂਜੀ।
2021 ਮਾਡਲ ਆ ਜੀ।
ਠੀਕ ਆ।
ਪੰਜਾਬ ਨੰਬਰ, ਫਸਟ ਓਨਰ ਇਹ ਵੀ।
ਠੀਕ ਆ।
ਨਗਦ ਕੈਸ਼ ਦਾ ਵਾ।
ਹਾਂਜੀ।
ਇਹ ਚੱਲਿਆ ਵੀਰੇ 550 ਘੰਟਾ।
550।
ਰੀਲ ਵਾਲਾ ਸਾਰਾ ਟਰੈਕਟਰ ਵੀ ਨਵਾਂ ਪਿਆ ਜੀ।
ਠੀਕ ਹੈ ਜੀ।
ਕਾਗਜ਼ਾਂ ਪੱਤਰਾਂ ਦਾ ਓਕੇ ਆ ਟਰੈਕਟਰ।
ਹਾਂਜੀ।
ਗਾਰੰਟੀ ਨਾਲ ਬੰਦਾ ਸਾਰੇ ਟਰੈਕਟਰਾਂ 'ਚੋਂ ਕੋਈ ਬਾਹ ਕੇ ਵੀ ਲਿਆ ਸਕਦਾ ਵਾ।
ਹਾਂਜੀ।
ਕੋਈ ਬੰਦਾ ਕਹੇ ਬਾਹ ਕੇ ਚੈੱਕ ਕਰਨੇ ਆ, ਕਰਾ ਦਿੰਦੇ ਆਪਾਂ, ਉਹ ਵੀ ਕਰਾ ਦਈਦਾ ਵੀਰੇ।
ਹਾਂ। ਤਸੱਲੀ ਕਰਕੇ ਦਿੰਨੇ ਆ।
ਹਾਂ, 11,85,000 ਰੁਪਇਆ ਮੰਗਦੇ ਆ ਇਹਦਾ, ਮੌਕੇ ਤੇ ਹੋਊਗਾ ਵੱਧ।
1185।
ਹਾਂਜੀ, ਮੌਕੇ ਤੇ ਹੋਊਗਾ।
ਟਾਇਰ ਟੂਰ ਵੀ ਚੰਗੇ ਪਏ ਪੂਰੇ।
ਨਾਲ ਦੇ ਵੀਰੇ 85% ਹੈ।
ਨਾਲ ਦਾ ਹੀ ਨਾ।
ਹਾਂ, 550 ਘੰਟਾ ਚੱਲੇ।
550।
ਟੌਪ ਮਾਡਲ ਆ।
ਇਹ ਨਵਾਂ ਪਿਆ ਟਰੈਕਟਰ ਪੂਰਾ।
ਜਮਾ ਨਵਾਂ ਪਿਆ। ਉਹ ਰੰਗ ਪੇਂਟ ਵੀ ਨਹੀਂ ਕਰਿਆ, ਨਾ ਕੀਤਾ ਨਾ ਕਰਿਆ।
ਰੰਗ ਪੇਂਟ ਤਾਂ ਫਿਰ ਇਹਨੇ ਜਮਾ ਨਵਾਂ ਇਹਨੂੰ ਕਦਾ ਹੋਣਾ।
ਹਾਂ, ਨਵਾਂ ਪਿਆ ਜਮਾ।
ਹਾਂ, ਬਾਕੀ ਟਰੈਕਟਰ ਤੁਹਾਡੇ ਕੋਲ ਉੱਚਾ ਮਾਡਲ ਆ ਨਾ ਸਾਰੇ?
ਹਾਂਜੀ, ਨਵੇਂ ਮਾਡਲ ਦੇ।
ਨਵੇਂ ਮਾਡਲ ਟਰੈਕਟਰ ਸਾਰੇ। ਇਹ 969 ਜੀ।
ਇਹ ਹੈਗਾ ਵੀਰੇ 2023 ਮਾਡਲ।
ਠੀਕ ਆ।
ਇਹ ਵੀ ਮੈਕੋ ਪੰਪ ਵਾਲਾ।
ਠੀਕ ਹੈ ਜੀ।
CRD ਤੋਂ ਬਿਨਾਂ ਵਾਲਾ ਹੀ ਹੈ ਇਹ ਵੀ।
ਠੀਕ ਹੈ ਜੀ।
ਇਹ ਹੈਗਾ ਆਪਣਾ ਲੋਕਲ ਹੀ ਹੈ ਜੀ।
ਹਾਂਜੀ।
ਇਹਦਾ ਨੰਬਰ ਹੈਗਾ ਵਾ PB 13 Sangrur ਦਾ।
ਠੀਕ ਹੈ ਜੀ।
ਫਸਟ ਓਨਰ ਹੈ ਜੀ ਇਹ ਵੀ।
ਠੀਕ ਹੈ।
ਨਗਦ ਕੈਸ਼ ਦਾ ਜੀ।
ਹਾਂਜੀ।
ਇਹ ਵੀ 550, 525 ਘੰਟਾ, 510 ਕੁ ਘੰਟੇ ਚੱਲੇ ਜੀ।
510 ਘੰਟੇ।
ਹਾਂਜੀ, ਨਵਾਂ ਟਰੈਕਟਰ ਹੈ ਜੀ ਜਮਾ।
ਠੀਕ ਹੈ ਬਾਈ।
ਬਹੁਤ ਵਧੀਆ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹਦਾ ਮੰਗਦੇ 8,45,000 ਰੁਪਏ।
8,45,000 ਰੁਪਈਆ।
ਹਾਂਜੀ। ਨਵਾਂ ਟਰੈਕਟਰ ਆ, ਛਤਰੀ ਬੰਪਰ ਸਾਰੇ ਕੰਪਨੀ ਵਾਲੇ ਜੀ ਇਹਦੇ।
ਬਾਕੀ ਕਰ ਦਿਓਗੇ।
ਉਵੇਂ ਹੀ ਪਏ ਨੇ।
ਠੀਕ ਆ।
ਹਾਂਜੀ।
ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ।
ਟਾਇਰ ਵੀ ਪੂਰੇ ਨਵੇਂ ਪਏ ਆ ਟਰੈਕਟਰ ਦੇ।
ਹਾਂਜੀ, ਟਰੈਕਟਰ ਦੇ ਟਾਇਰ ਪਏ 90।
ਤੇ ਕਾਗਜ਼ਾਂ ਕੂਗਜ਼ਾਂ ਬਾਰੇ ਬਾਈ ਦੱਸ ਦਿਓ ਮਾੜਾ ਜਿਹਾ ਆਪਣੇ ਸਾਰਾ।
ਕਾਗਜ਼ ਸਾਰਿਆਂ ਦੇ ਹਾਜ਼ਰ ਹੀ ਆ ਵੀਰੇ, ਨਗਦ ਕੈਸ਼ ਦਾ ਕੋਈ। ਜੇ ਕੋਈ ਲੋਨ ਵਾਲਾ ਤਾਂ ਲੋਨ ਵਾਲਾ ਆਪਣਾ ਭਰਿਆ ਵਾ, ਬੈਂਕ ਦੀ ਐਨਓਸੀ ਨਾਲ ਹੈਗੀ।
ਹਾਂਜੀ।
ਸਾਰੇ ਪੇਪਰ ਆਪਣੇ ਕੋਲ ਤਿਆਰੀ ਆ ਸਾਰੇ ਟਰੈਕਟਰਾਂ ਦੇ।
ਠੀਕ ਹੈ ਜੀ।
ਹਾਂਜੀ।
ਪੂਰਾ ਇੱਕ ਨੰਬਰ ਆ ਕੰਮ ਕਾਗਜ਼ਾਂ ਦਾ।
ਇੱਕ ਨੰਬਰ ਕੰਮ ਆ, ਫੇਰ ਵਾਲਾ ਕੰਮ ਨਹੀਂ, ਜਦੋਂ ਬੰਦਾ ਟਰੈਕਟਰ ਪੇਮੈਂਟ ਦੇਊਗਾ ਨਾਲ ਦੀ ਨਾਲ ਕਾਗਜ਼ ਮਿਲਣਗੇ।
ਹਾਂ, ਕੋਈ ਸ਼ਿਕਾਇਤ ਵਾਲਾ ਕੰਮ ਨਹੀਂ ਗਾ ਜਮਾਂ ਹੀ।
ਕੋਈ ਨਹੀਂ, ਕੋਈ ਨਾਲ ਦੀ ਨਾਲ।
ਤੇ ਬਾਕੀ ਆਪਣੇ ਟਰਾਲੇ ਉਧਰ ਖੜੇ ਆ?
ਹਾਂ, ਟਰਾਲੇ ਬਾਹਰ ਖੜੇ ਆਪਣੇ ਕੋਲੇ।
ਹਾਂ, ਟਰਾਲੇ ਵੀ ਦੇਖਦੇ ਆ ਬਾਈ ਆਪਣੇ। ਕਿੰਨੇ ਟਰਾਲੇ ਖੜੇ ਬਾਈ ਆਪਣੇ ਕੋਲੇ?
ਆਪਣੇ ਕੋਲੇ ਖੜੇ ਆ ਵੀਰੇ 7 ਟਰਾਲੇ।
7 ਟਰਾਲੇ ਖੜੇ ਅੱਜ ਹੈਂ।
ਹਾਂਜੀ।
ਠੀਕ ਆ। ਇਹ ਕਿੰਨੇ ਫੁੱਟ ਆ?
ਇਹ 18.5 ਲੰਬਾਈ ਆ ਵੀਰੇ, 7 ਚੜਾਈ ਆ, 10 ਇੰਚੀ ਚਾਸੀ ਆ, ਕੈਂਚੀਆਂ ਵਗੈਰਾ ਥੱਲੇ ਲੱਗੀਆਂ ਦੇਖੋ, ਥੱਲੇ ਚੈੱਕ ਕਰਾ ਦਿਓ, ਕੈਂਚੀ ਵਗੈਰਾ ਲੱਗੀ ਵੀ ਆ ਥੱਲੇ, ਡਬਲ ਜੈਕ ਜਾ, 10 ਨਟ ਕੋਈ ਹੱਬ ਹੈ ਜੀ, ਚੈੱਕ ਕਰਾ ਦਿਓ, ਹੱਬ ਵੀ ਚੈੱਕ ਕਰਾ ਦਿਓ।
ਹਾਂਜੀ। ਠੀਕ ਆ। ਠੀਕ ਆ ਜੀ। ਡਬਲ ਜੈਕ। ਠੀਕ ਆ ਜੀ।
65-70% ਟਾਇਰ ਹੈਗੇ, ਟਾਇਰ ਵੀ ਚੈੱਕ ਕਰਾ ਦਿਓ।
ਟਾਇਰ ਵੀ ਪੂਰੇ ਚੰਗੇ ਆ।
ਹਾਂ ਹਾਂਜੀ, 65-70% ਟਾਇਰ ਹੈਗੇ ਆ, 10 ਨਟੀ ਹੱਬ ਹੈਗੀ ਆ, ਆ ਜਾਲੀ ਵਗੈਰਾ ਬੈੱਡ ਨੂੰ ਲੱਗੀ ਆ, ਪੈਪਾਂ ਵਾਲਾ ਬੈੱਡ ਹੈ ਜੀ।
ਹਾਂਜੀ। ਹਾਂ ਹਾਂ।
ਇਹ ਨਵਾਂ ਟਰਾਲਾ ਬਣਿਆ ਜੀ, ਬਹੁਤ ਵਧੀਆ।
ਅੱਛਾ, ਨਵਾਂ ਬਣਿਆ ਇਹ।
ਹਾਂ, ਨਵਾਂ ਟਰਾਲਾ ਬਣਿਆ, ਮੱਛੀ ਹੁੱਕ ਜਾ।
ਠੀਕ ਹੈ ਜੀ। ਇਹਦੇ ਆਪਾਂ ਕਿੰਨੇ ਪੈਸੇ ਮੰਗਦੇ ਆ?
ਇਹਦਾ 3.5 ਲੱਖ ਰੁਪਏ ਮੰਗਦੇ ਆ, ਮੌਕੇ ਤੇ ਹੋ ਜੂ ਜੀ।
3.5।
ਹਾਂਜੀ।
ਠੀਕ ਹੈ ਜੀ।
18.5 7।
18.5 7 ਦਾ ਟਰਾਲਾ ਹੈ।
ਹਾਂਜੀ।
ਠੀਕ ਹੈ ਜੀ। ਇਹ ਅਗਲਾ ਆਪਣਾ ਕਿੰਨੇ ਫੁੱਟ ਆ?
ਇਹ 12 6.5 ਜੀ।
12 6.5।
ਹਾਂਜੀ।
ਠੀਕ ਹੈ ਜੀ।
ਇਹ ਵੀ ਵੀਰਾ 10 ਨਟੀ ਹਾਬਾ, 10 ਇੰਚੀ ਚਾਸੀ ਜਾਂ ਮੱਛੀ ਹੁੱਕ ਹੈ ਜੀ।
ਇਹ ਸਿੰਗਲ ਜੈਕ ਆ ਜੀ।
ਇਹ ਸਿੰਗਲ ਜੈਕ ਆ।
ਹਾਂਜੀ ਹਾਂਜੀ।
ਠੀਕ ਆ।
10 ਨਟੀ ਹੱਬ ਆ ਇਹਦੀ ਵੀ।
ਠੀਕ ਆ ਬਾਈ।
ਬੈੱਡ ਬੁੱਡ ਲੱਗਿਆ ਵਾ, ਜਾਲੀ ਵਗੈਰਾ ਨਾਲ ਹੀ ਆ। ਟਾਇਰ ਹੈਗੇ ਆ 50% ਇਹਦੇ।
ਹਾਂਜੀ। ਇਹਦੇ ਕਿੰਨੇ ਪੈਸੇ ਮੰਗਦੇ ਜੀ?
ਇਹਦਾ ਮੰਗਦੇ ਵੀਰੇ 2,30,000 ਰੁਪਏ।
2,30,000 ਰੁਪਈਆ।
ਹਾਂਜੀ ਹਾਂਜੀ।
ਠੀਕ ਆ ਜੀ। ਅੱਗੇ ਆਪਣਾ ਇਹ ਕਿੰਨੇ ਫੁੱਟ ਆ ਗਿਆ ਜੀ?
16-7 ਆ ਜੀ।
16-7।
ਇਹ ਜੀ ਦੋ ਸੀਜ਼ਨ ਚੱਲਿਆ ਵਾ, ਸਾਲ ਹੋ ਗਿਆ ਬਣੇ ਨੂੰ।
ਅੱਛਾ, ਸਾਲ ਹੋ ਗਿਆ ਇਹਨੂੰ ਬਣੇ ਨੂੰ।
ਡਬਲ ਜੈਕ ਚ ਆ ਜੀ ਇਹ ਵੀ।
ਠੀਕ ਆ।
ਮੱਛੀ ਔਖਾ ਦਾ ਨਟੀ ਹੱਬ ਆ। ਇਹਦੇ ਵੀ ਗਿਆ 65-70% ਟਾਇਰ।
ਹਾਂ, ਹੈਗੇ 70 ਪੈਸੇ ਟਾਇਰ।
ਹਾਂਜੀ ਹਾਂਜੀ ਹਾਂਜੀ। ਆ ਜਾਲੀ ਜੁਲੀ ਬੈੱਡ ਨੂੰ ਇਹਦੇ ਵਗੈਰਾ ਸਟਿੱਕਰ ਸਟੁੱਕਰ ਲੱਗੇ ਹੋਏ ਆ ਸਾਰਾ ਕੁਝ।
ਨਹੀਂ, ਪੂਰਾ ਵਧੀਆ ਟਰਾਲਾ ਪੈਸਾ।
ਲੇਜ਼ਰ ਰਿਕਾਰਡਿੰਗ ਹੋਈ ਵੀ ਆ।
ਹਾਂਜੀ।
ਹਾਂਜੀ ਹਾਂਜੀ।
ਇਹਦੇ ਕਿੰਨੇ ਪੈਸੇ ਜੀ?
ਇਹਦੇ ਮੰਗਦੇ 2,95,000।
295 ਮੰਗਦੇ ਆਪਾਂ।
ਹਾਂਜੀ, ਮੌਕੇ ਤੇ ਜ਼ਮਾਨਤਾਂ ਹੋ ਜਾਊਗਾ।
ਹਾਂ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਹਾਂਜੀ। ਇਹ ਅੱਗੇ ਜੀ?
ਇਹ ਵੀ 16-7 ਆ ਜੀ।
16-7।
ਹਾਂਜੀ, ਇਹ ਵੱਡੇ ਗਾਟੇ ਵਾਲਾ ਆ ਗਿਆ। ਇਹ 10 ਇੰਚੀ ਗਾਟੇ ਵਾਲਾ ਵਾ, ਉਹ 8 ਇੰਚੀ ਦਾ ਗਾਟੇ ਚਾਹੇ 10 ਇੰਚੀ ਗਾਟੇ ਦਾ, ਗਾਟੇ ਦਾ ਫਰਕ ਹੈਗਾ।
ਠੀਕ ਹੈ ਜੀ। ਹਾਂਜੀ।
ਇਹ ਵੀ ਡਬਲ ਜੈਕ ਆ ਗਿਆ, 10 ਨਟੀ ਹੱਬ ਆ ਜੀ।
ਠੀਕ ਹੈ ਜੀ। ਟਾਇਰ ਟੂਰ ਵੀ ਠੀਕ ਆ।
ਮੱਛੀ ਔਖਾ, ਟਾਇਰ ਵਧੀਆ ਟਾਇਰ ਆ, 100 ਪਾਉਂਡ ਹਵਾ ਪਾ ਕੇ ਚਲਾ ਸਕਦਾ ਬੰਦਾ।
100 ਪਾਉਂਡ।
ਹਾਂਜੀ ਹਾਂਜੀ ਹਾਂਜੀ। ਪੂਰਾ ਵਧੀਆ ਓਕੇ ਆ। ਇਹਦਾ 3,05,000 ਰੁਪਏ ਮਾ।
3,05,000 ਰੁਪਈਆ।
ਹਾਂਜੀ ਹਾਂਜੀ।
ਠੀਕ ਹੈ ਜੀ। ਅਗਲਾ ਟਰਾਲਾ ਆਪਣਾ ਜੀ ਇਹ?
ਇਹ ਹੈਗਾ ਵੀਰੇ 14-7 ਆ।
14-7।
ਹਾਂਜੀ ਹਾਂਜੀ। ਇਹ ਵੀ ਡਬਲ ਜੈਕ ਦਾ ਜੀ।
ਠੀਕ ਹੈ, ਡਬਲ ਜੈਕ।
ਹਾਂਜੀ ਹਾਂਜੀ। ਇਹ ਮੱਛੀ ਹੁੱਕ ਆ, 10 ਇੰਚੀ ਚਾਸੀ ਆ, 10 ਨਟੀ ਹੱਬ ਆ, 4 ਇੰਚੀ ਬੱਤੇ ਆ, ਲੇਜਰ ਰਿਕਾਰਡਿੰਗ ਆ, ਕੰਪਿਊਟਰ ਵਾਲੀ ਲਿਖਾਈ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਇਹਦਾ ਮੰਗਦੇ ਆ ਵੀਰੇ 2,75,000।
2,75,000।
ਇਹ ਵੀ 1 ਸਾਲ ਹੋ ਗਿਆ ਬਣੇ ਨੂੰ, ਦੋ ਸੀਜ਼ਨ ਚੱਲਿਆ ਵਾ ਵੀ।
ਠੀਕ ਹੈ, ਸਾਲ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਗਾਂਹ ਵਾਲਾ ਜੀ?
ਉਹ ਵੀ ਵੀਰੇ 16-7 ਆ ਜੀ।
16-7।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਵੀ ਡਬਲ ਜੈਕ ਚ ਆ ਗਿਆ, 10 ਇੰਚੀ ਚਾਸੀ ਆ, 10 ਨਟੀ ਹੱਬ ਆ। ਇਹ ਇੱਕ ਸੀਜ਼ਨ ਟਰਾਲਾ ਚੱਲਿਆ ਵਾ।
ਠੀਕ ਹੈ ਜੀ।
ਹਾਂਜੀ, ਇਹਨੂੰ 6 ਮਹੀਨੇ ਹੋਏ ਬਣੇ ਨੂੰ।
6 ਮਹੀਨੇ ਹੋ ਗਏ।
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਟਰਾਲਾ, ਟਾਇਰ ਟੂਰ ਦਿਖਾ ਦਿਓ, ਬਹੁਤ ਵਧੀਆ, 10 ਨਟੀ ਹੱਬ ਆ।
ਟਾਇਰ ਤਾਂ ਪੂਰੇ ਚੰਗੇ ਪਏ ਨੇ।
ਹਾਂ, ਪੂਰੇ ਚੰਗੇ ਟਾਇਰ ਆ ਟਰਾਲੇ ਨੂੰ। ਹਾਂਜੀ। ਬਾਕੀ ਡਾਲਾ ਵਗੈਰਾ ਹੈਵੀ ਆ, ਪਿੱਛੇ ਹੋ ਕੇ ਦਿਖਾ ਦਿਓ। ਪੂਰੇ ਬੱਤੇ ਬੁੱਤੇ ਡਾਲੇ ਨੂੰ ਵਧੀਆ ਲੱਗੇ ਜੀ।
ਹਾਂ ਹਾਂ ਹਾਂ।
3 ਲੱਖ ਰੁਪਇਆ ਮੰਗਦਾ ਵਾ ਵੀਰੇ।
ਇਹਦਾ 3 ਲੱਖ ਰੁਪਈਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਈ ਆਪਣੇ ਟਰੈਕਟਰਾਂ 'ਚੋਂ, ਟਰਾਲਿਆਂ 'ਚੋਂ ਮੌਕੇ ਤੇ ਪੂਰੀ ਰਿਆਇਤ ਕਰੋਗੇ?
ਪੂਰੇ ਮਾਨਦਾਨ ਕਰਾਂਗੇ, ਅਗਲਾ ਪਸੰਦ ਕਰੇ, ਜਿਹੜੀ ਚੀਜ਼ ਪਸੰਦ ਕਰੂਗਾ ਉਹਦਾ ਉਸ ਜਿਹੇ ਹਿਸਾਬ ਨਾਲ ਸੌਦਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਵੀ ਇਹਨਾਂ ਚੋਂ ਪਸੰਦ ਕਰਨਗੇ, ਲੈਸ ਕਰਾਂਗੇ। ਆਪਾਂ ਤਾਂ ਗਾਹਕ ਨੂੰ ਮੋੜਨ ਨਹੀਂ ਦਿੰਦੇ। ਹੁਣ ਜੇ ਗਾਹਕ ਹੀ ਗੇੜੇ ਕੱਢਦਾ ਕਈ ਵਾਰ ਆ ਜਾਂਦਾ ਵੀ ਆਪਾਂ ਦੇਖਣ ਹੀ ਜਾਣਾ, ਫਿਰ ਕੀ ਕਹਿਣਾ ਗਾਹਕ ਘਰੋਂ?
ਹਾਂ, ਉਹ ਚਲੋ ਗੱਲ ਵੱਖਰੀ ਆ।
ਗਾਹਕ ਘਰੋਂ ਇਹ ਕਹਿ ਕੇ ਆ ਵੀ ਮੈਂ ਲੈਣਾ ਹੀ ਆ, ਆਪਾਂ ਮੋੜਦੇ ਨਹੀਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਟਰੈਕਟਰ ਟਰੂਟਰ ਤੁਹਾਡੇ ਕੋਲੇ ਇਹਦਾ ਟਰਾਲੇ ਵੀ ਸਾਰੇ ਚੰਗੇ ਹੀ ਆ, ਨਵਾਂ ਮਾਲ ਹੀ ਆ।
ਨਵਾਂ ਮਾਲ ਹੀ ਹੁੰਦਾ ਆਪਣੇ ਕੋਲ, ਪੁਰਾਣਾ ਨਹੀਂ ਆਪਾਂ ਆਪਣੇ ਕੋਲੇ, 19 20 ਤੋਂ ਉੱਤੇ ਵਾਲਾ ਮਾਲ ਹੀ ਹੁੰਦਾ।
ਹਾਂ, ਬੜਾ ਖਰਾਬੀ ਖਰੂਬੀ ਵਾਲਾ ਕੰਮ ਨਹੀਂ।
ਹਾਂਜੀ ਹਾਂਜੀ। ਨਵੇਂ ਟਰੈਕਟਰ ਹੁੰਦੇ ਆ, ਨਵੇਂ ਵਰਗੇ ਟਰਾਲੇ ਹੁੰਦੇ ਆ, ਪੁਰਾਣਾ ਨਹੀਂ ਹੁੰਦਾ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਆਪਣਾ ਬਾਈ ਐਡਰੈਸ ਦੱਸ ਦੇ।
ਆਪਣਾ ਜੀ ਪਿੰਡ ਹੈਗਾ ਦੌਧਰ।
ਹਾਂਜੀ।
ਜ਼ਿਲ੍ਹਾ ਹੈਗਾ ਮੋਗਾ।
ਹਾਂਜੀ।
ਨਾਮ ਹੈਗਾ ਬੇਅੰਤ ਸਿੰਘ।
ਹਾਂਜੀ।
ਫੋਨ ਨੰਬਰ ਲਿਖ ਲਓ ਜੀ, 98144 31397।
ਹਾਂਜੀ। ਹਾਂਜੀ।
98144 31397।
ਠੀਕ ਹੈ ਜੀ। ਤੇ ਆਪਣਾ ਜੇ ਬੰਦਾ ਮੋਗੇ ਵਾਲੀ ਸਾਈਡ ਤੋਂ ਆਉਂਦਾ, ਕਿੱਧਰੋਂ ਸਹੀ ਰਹਿੰਦਾ ਰਸਤਾ?
ਜੇ ਤਾਂ ਵੀਰੇ ਮੋਗੇ ਲਗਾਉਣਾ ਤਾਂ ਬੱਧਨੀ ਕਲਾਂ ਦੇ ਨੇੜੇ ਪਿੰਡ ਆਪਣਾ। ਦੌਧਰ ਪਿੰਡ ਆ।
ਠੀਕ ਹੈ ਜੀ।
ਮੋਗੇ ਤੋਂ 15 ਕਿਲੋਮੀਟਰ ਆ।
ਠੀਕ ਹੈ ਜੀ।
ਜੇ ਬਰਨਾਲੇ ਵਾਲੇ ਪਾਸੇ ਆਉਣ ਦਾ ਬੰਦਾ, ਬਰਨਾਲੇ ਤੋਂ ਜੀ 50 ਕਿਲੋਮੀਟਰ।
50 ਕਿਲੋਮੀਟਰ ਹੈ।
ਜੇ ਜਗਰਾਉਂ ਵਾਲੇ ਪਾਸੇ ਤੇ ਆਉਣਾ ਜੀ, 20 ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸੈਂਟਰ 'ਚ ਆ ਜਾਂਦਾ ਕੰਮ ਸਾਰੇ ਪਾਸਿਓਂ ਹੀ।
ਸੈਂਟਰ 'ਚ ਪੈਂਦਾ ਜੀ। ਹਾਂਜੀ, ਹਾਂਜੀ, ਹਾਂਜੀ। ਦੌਧਰ ਪਿੰਡ ਆ, ਜ਼ਿਲ੍ਹਾ ਮੋਗਾ।
ਠੀਕ ਹੈ ਜੀ ਭਾਈ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।